ਐਂਡ welcome guys, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਜਾ ਰਹੇ। ਹੋਪ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਗੇ। ਅੱਜ ਆਪਾਂ ਗਰਾਊਂਡ 'ਤੇ ਆਏ ਆ ਤੇ ਕਬੱਡੀ ਹੋਣੀ ਤੇ ਗਰਾਊਂਡ ਬਣਾਉਣ ਲੱਗੇ ਆ। ਸਟਾਰਟਿੰਗ ਵੇਖਣੇ ਕਿੱਥੇ ਕਰੀਏ। ਰੋਟਾਵੇਟਰ ਫੇਰਨਾ ਪਿਆ ਪੈਲੀ ਦੇ ਵਿੱਚ, ਵੇਖ ਸਕਦੇ ਤੁਸੀਂ। ਤੇ ਇੱਥੇ ਆਪਾਂ ਕਰਾਉਣੀ ਹੈ ਕਬੱਡੀ, ਉਹ ਵੀ ਵਿਖਾਵਾਂਗੇ ਆਪਣੇ ਵੀਡੀਓ ਵਿੱਚ। ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਗਰਾਊਂਡ ਦੇ ਵਿੱਚ ਕਲੀ ਕਲੀ ਆਪਾਂ ਪਾਤੀ ਸੀ ਤੇ ਆ ਸੈੱਟ ਕਰਤਾ, ਚੱਕਰ ਬਣਾਤਾ ਸੀ। ਇੱਥੇ ਹੋਣੀ ਕਬੱਡੀ ਹੁਣ। ਕੁੜੀਆਂ ਕੜੀਆਂ ਰੈਡੀ ਹੋਣ ਗਈਆਂ ਉਹ ਮਗਰ। ਗਰਾਊਂਡੇ ਆਪਾਂ ਆ ਗਏ ਹਾਂ ਤੇ ਆ ਵੇਖੋ ਕੁੜੀਆਂ ਦੀ ਉਹ ਦੂਜੀ ਫੋਟੋ ਹੋਣ ਇੱਕ ਫੋਟੋ ਹੋ ਕੇ ਤੇ ਮੈਚ ਸਟਾਰਟ ਹੋਣਾ ਵਾ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਪਿੰਡ ਭੁੱਚਰ ਕਲਾਂ ਹੋਇਆ ਮੈਚ, ਬਾਰਾਂ ਤਰੀਕ ਨੂੰ ਵੇਖੋ ਮੈਚ। ਪੂਰਾ ਸਿਰੇ ਦਾ ਆ ਮੈਚ, ਪੂਰਾ ਸਿਰੇ ਦਾ। ਪੂਰਾ ਜ਼ੋਰ ਲੱਗਾ ਮੈਚ ਵਿੱਚ, ਪੂਰਾ ਪੂਰਾ। ਵੇਖੋ ਹੁਣ ਇੱਕ ਵੇਖੋ ਤੁਸੀਂ। ਆਹ ਕੁੜੀ ਨੇ ਜੱਫਾ ਪੂਰਾ ਘੈਂਟ ਲਾਇਆ। ਮੈਚ ਤੋਂ ਬਾਅਦ ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ, ਤੇ ਆਪਾਂ ਪਹਿਲਾਂ ਕਿਤੇ ਗਏ ਹੋਏ ਸੀ, ਫਿਰ ਗੁਰਦੁਆਰਾ ਸਾਹਿਬ ਆ ਗਏ ਤੇ ਆਣ ਕੇ ਆਪਾਂ ਉੱਥੇ ਮੱਥਾ ਮੁੱਥਾ ਟੇਕ ਕੇ, ਪ੍ਰਸਾਦਾ ਪਾਣੀ ਛਕ ਕੇ, ਫਿਰ ਘੜੀ ਖਲੋਤੇ, ਫਿਰ ਆਪਾਂ ਬਾਹਰ ਘੁੰਮਣ ਫਿਰਨ ਆ ਗਏ। ਇੱਥੇ ਖਲੋ ਕੇ ਵੇਖਣ ਦੇ ਆ ਨਿਆਣੇ ਪਟਾਕੇ ਪਟੂਕੇ ਚਲਾਉਣ ਦੇ। ਮੇਲਾ ਪੂਰਾ ਭਰਿਆ ਪਿਆ ਸੀ। ਤੇ ਹੋਰ ਆਪਣੇ ਵਲੋਗਾਂ ਨਾਲ ਜੁੜਿਆ ਰਿਹਾ ਕਰੋ ਤੇ ਆਪਣੇ।